ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਅੱਜ ਆਪਣਾ ਪੇਕੇ ਘਰ ਆ ਦੂਜਾ ਦਿਨ ਤੇ ਇੱਥੇ ਮੰਮੀ ਤੇ ਭਾਬੀ ਹੁਣਾਂ ਨੇ ਤਾਲਿਆ ਤੰਦੂਰ ਤੇ ਬਣਾ ਕੇ ਖਵਾਤੇ ਨੇ ਆਪਾਂ ਨੂੰ ਨਾਨ ਭਰ ਕੇ ਆਲੂਆਂ ਵਾਲੇ ਪਨੀਰ ਦੀ ਸਬਜ਼ੀ ਨਾਲ, ਤੇ ਬਹੁਤ ਹੀ ਟੇਸਟੀ ਬਣੇ ਸੀ। ਤੇ ਉਸ ਤੋਂ ਬਾਅਦ ਕੰਮ ਕਰਨ ਨਿਬੇੜੇ ਤੇ ਬਹੁਤ ਜ਼ਿਆਦਾ ਮੀਂਹ ਪੈ ਚੁੱਕਿਆ ਸੀ, ਇਸ ਕਰਕੇ ਠੰਡਾ ਮੌਸਮ ਹੋ ਗਿਆ ਤੇ ਸਾਰਿਆਂ ਨੇ ਪਲਾਨ ਬਣਾਇਆ ਵੀ ਅੱਜ ਆਪਾਂ ਜਾ ਕੇ ਕਿਤੇ ਘੁੰਮ ਕੇ ਆਉਂਦੇ ਹਾਂ। ਤੇ ਸਾਡੇ ਇੱਥੇ ਨੇੜੇ ਹੈ ਗੈਰੀ ਫਾਰਮਸ, ਤੇ ਜਿਹੜੇ ਵੀ ਇੱਥੇ ਭਾਦਸੋਂ ਨਾਭੇ ਦੇ ਏਰੀਏ ਦੇ ਵਿੱਚ ਵਿੱਚ ਨੇ ਨੇੜੇ ਤੇੜੇ, ਇਹ ਉਹਨਾਂ ਲਈ ਬਹੁਤ ਵਧੀਆ ਜਾਣਕਾਰੀ ਹੈ, ਤੁਸੀਂ ਵੀ ਦੇਖ ਲਓ ਜੀ। ਪੰਜਾਹ ਰੁਪਏ ਟਿਕਟ ਹੈ ਪਰ ਪਰਸਨ, ਤਿੰਨ ਸਾਲ ਤੋਂ ਉੱਪਰ ਬੱਚੇ ਦੀ ਟਿਕਟ ਲੱਗਦੀ ਹੈ ਤੇ ਤਿੰਨ ਸਾਲ ਤੋਂ ਨੀਚੇ ਬੱਚੇ ਦੀ ਟਿਕਟ ਨਹੀਂ ਲੱਗਦੀ। ਤੇ ਇਹ ਸਾਡੇ ਤੋਂ ਇੱਥੋਂ ਵੀਹ ਪੱਚੀ ਕੁ ਮਿੰਟ ਦਾ ਰਸਤਾ ਸੀ। ਤੇ ਲਓ ਜੀ, ਅਸੀਂ ਸ਼ਾਮ ਨੂੰ ਪਹੁੰਚ ਗਏ ਸੀ ਚਾਰ ਸਾਢੇ ਚਾਰ ਵਜੇ ਗੈਰੀ ਫਾਰਮਸ ਤੇ ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਵਿਊ ਹੈ ਉੱਥੇ, ਬਹੁਤ ਸੋਹਣੀ ਹਵੇਲੀ ਬਣੀ ਹੋਈ ਹੈ। ਉੱਥੇ ਘੁੰਮਣ ਵਾਸਤੇ ਆਪਣਾ ਜਿਵੇਂ ਕਿ ਬੋਟਿੰਗ ਕਰਨ ਵਾਸਤੇ ਵੀ ਜਗ੍ਹਾ ਬਣੀ ਹੋਈ ਹੈ ਬਹੁਤ ਸੋਹਣੀ। ਤੇ ਸਾਰਿਆਂ ਨੇ ਬਹੁਤ ਸਾਰੀਆਂ ਆਪਣੀਆਂ ਪਿਕਸ ਵਗੈਰਾ ਖਿੱਚੀਆਂ, ਬਹੁਤ ਵਧੀਆ ਮਤਲਬ ਸਾਨੂੰ ਫੀਲ ਹੋਇਆ ਤੇ ਬਹੁਤ ਹੀ ਮਜ਼ਾ ਆ ਗਿਆ, ਕਿਉਂਕਿ ਮੌਸਮ ਵੀ ਠੰਡਾ ਸੀ ਤੇ ਸਾਰਾ ਕੁਛ ਇੰਨਾ ਵਧੀਆ ਸੀ, ਕਿਉਂਕਿ ਗਰਮੀ 'ਚ ਤਾਂ ਕਿਤੇ ਜਾ ਨਹੀਂ ਸੀ ਸਕਦੇ, ਰੱਬ ਨੇ ਮੌਸਮ ਇੰਨਾ ਠੰਡਾ ਕਰਤਾ ਸੀ। ਤੇ ਫਿਰ ਅਸੀਂ ਆਖਿਆ ਚਲੋ ਕਿਤੇ ਘੁੰਮ ਕੇ ਆਉਂਦੇ ਹਾਂ। ਇਹ ਹੈ nanoki, nanoki ਦੇ ਕੋਲ ਹੀ ਗੈਰੀ ਫਾਰਮ ਹੈ। nanoki ਜਿਹੜਾ ਉਹ ਟੂਰਿਸਟ ਪਲੇਸ ਇਸ ਕਰਕੇ ਹੈ ਵੀ ਉੱਥੇ ਜਿਹੜੀਆਂ ਫਿਲਮਾਂ ਵਗੈਰਾ ਸ਼ੂਟਿੰਗ ਵਗੈਰਾ ਹੁੰਦੀ ਉਹ ਸ਼ਨੀਵਾਰ ਤੇ ਐਤਵਾਰ ਖੁੱਲ੍ਹਦਾ। ਤੇ ਜਿਹੜਾ ਇਹ ਹੈ ਗੈਰੀ ਫਾਰਮ ਹੈ, ਇਹ ਹਰ ਰੋਜ਼ ਖੁੱਲ੍ਹਾ ਹੁੰਦਾ ਅਤੇ ਇੱਥੇ ਪੰਜਾਹ ਰੁਪਏ ਟਿਕਟ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ, ਤਿੰਨ ਸਾਲ ਤੋਂ ਉੱਪਰ ਹਰ ਇੱਕ ਪਰਸਨ ਦੀ ਪੰਜਾਹ ਰੁਪਏ ਪਰ ਪਰਸਨ ਟਿਕਟ ਹੈ। ਅਤੇ ਬਹੁਤ ਸਾਰੇ ਝੂਲੇ ਨੇ, ਬਹੁਤ ਸਾਰਾ ਵਧੀਆ ਵੱਡਾ ਸਾਰਾ ਗਾਰਡਨ ਹੈ ਅਤੇ ਸਾਰਾ ਹਵੇਲੀ ਟਾਈਪ ਜਿਵੇਂ ਇਹ ਅੰਮ੍ਰਿਤਸਰ ਬਣਿਆ ਹੋਇਆ ਉਵੇਂ ਦੀਆਂ ਚੀਜ਼ਾਂ ਨੇ ਬਹੁਤ ਸੋਹਣੀਆਂ। ਜੇ ਤੁਸੀਂ ਪਿਕਸ ਵਗੈਰਾ ਕਲਿੱਕ ਕਰਨੀਆਂ ਨੇ ਤੇ ਜਿਵੇਂ ਹੁਣ ਅਸੀਂ ਇੱਥੇ ਆਏ ਸੀ ਆਪਣੇ ਪੇਕੇ, ਮੈਂ ਆਪਣੇ ਘਰ ਤੇ ਬੇਟਾ ਆਇਆ ਸੀ ਨਾਨਕੇ, ਤੇ ਮਜ਼ਾ ਹੀ ਆ ਗਿਆ। ਅੰਬਾਂ ਦੇ ਬਾਗ ਲੱਗੇ ਹੋਏ ਨੇ, ਬਹੁਤ ਸੋਹਣਾ ਵਿਊ ਹੈ। ਸਾਰੇ ਜਣੇ ਜਿਹੜੇ ਕਿ ਨੇੜੇ ਨੇੜੇ ਨੇ ਇੱਥੇ ਜ਼ਰੂਰ ਹੋ ਕੇ ਆਇਓ ਤੇ ਬਹੁਤ ਹੀ ਵਧੀਆ ਜਗ੍ਹਾ ਬਣੀ ਹੋਈ ਹੈ ਤੇ ਮਜ਼ਾ ਹੀ ਆ ਗਿਆ ਸਾਨੂੰ ਤਾਂ। ਬਸ ਅਸੀਂ ਸਾਰੇ ਜਣੇ ਘੁੰਮ ਫਿਰ ਕੇ ਉਸ ਤੋਂ ਬਾਅਦ ਘਰ ਆਏ। ਉੱਥੇ ਚਕੋਰਾ ਵਗੈਰਾ, ਕਬੂਤਰ ਵਗੈਰਾ ਤੇ ਘੋੜੇ ਉਹਨਾਂ ਨੇ ਆਪਣੇ ਫਾਰਮ 'ਚ ਅੰਦਰ ਰੱਖੇ ਹੋਏ ਨੇ, ਕਿਉਂਕਿ ਉਹਨਾਂ ਦਾ ਘਰ ਵੀ ਉੱਥੇ ਹੀ ਹੈ। ਤੇ ਉਸ ਤੋਂ ਬਾਅਦ ਆਏ ਘਰ, ਫਿਰ ਬਾਜ਼ਾਰ 'ਚੋਂ ਕੁਛ ਖਾ ਪੀ ਕੇ ਫਿਰ ਅਸੀਂ ਪਹੁੰਚੇ।